ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਪਹੁੰਚ ਗਏ ਸੀ ਆਪਾਂ ਫਿਰੋਜ਼ਪੁਰ ਮੰਡੀ ਤੇ ਤੇ ਦੱਸਦੇ ਅੱਜ ਦੀ ਕੀ ਅਪਡੇਟ ਰਹੀ ਆ। ਅੱਗੇ ਨਾਲੋਂ ਸਬਜ਼ੀ ਬਹੁਤ ਜ਼ਿਆਦਾ ਮੰਦੀ ਹੋ ਗਈ ਮੀਂਹਾਂ ਦੇ ਕਾਰਨ। ਤੇ ਤਰੀਕ ਹੈਗੀ ਆ ਜੀ ਦੋ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਬੈਂਗਣੀ ਦਾ ਸੌ ਇੱਕ ਸੌ ਵੀਹ ਰੁਪਈਆਂ ਦਾ ਲਿਫਾਫਾ ਮਿਲੀ ਜਾਂਦਾ ਜੀ। ਇੱਕ ਸੌ ਵੀਹ ਦਾ ਲਿਫਾਫਾ,
ਇੱਕ ਸੌ ਵੀਹ ਦਾ ਲਫਾਫਾ, ਇੱਕ ਸੌ ਵੀਹ, ਇੱਕ ਸੌ ਵੀਹ, ਇੱਕ ਸੌ ਵੀਹ ਜਾਏ
ਇੱਕ ਇੱਕ ਸੌ ਵੀਹ ਰੁਪਈਏ ਲਿਫਾਫਾ ਜੀ, ਮੰਨ ਕੇ ਚੱਲੋ ਛੇ ਤੋਂ ਅੱਠ ਰੁਪਈਏ। ਤੇ ਗਾਂਹ ਆ ਗਈਆਂ ਜੀ ਫਲੀਆਂ। ਫਲੀਆਂ ਜੀ ਇਹ ਜਿਹੜੀਆਂ ਵਿਕੀ ਜਾਂਦੀਆਂ ਜੀ ਅੱਸੀ ਕੁ ਰੁਪਈਏ, ਪਝੱਤਰ ਰੁਪਈਏ, ਪਝੱਤਰ ਅੱਸੀ ਰੁਪਈਏ ਆਹ ਰੇਟ ਦੇ ਫਲੀਆਂ ਵਿਕੀ ਜਾਂਦੀਆਂ ਜੀ। ਤੇ ਜਿਹੜੀ ਹਾਈਬ੍ਰਿਡ ਫਲੀ ਆ ਉਹਦਾ ਰੇਟ ਹੈਗਾ ਜੀ ਸੱਠ ਕੁ ਰੁਪਈਏ, ਉਹਦਾ ਸੱਠ ਕੁ ਰੁਪਈਏ ਰੇਟ ਆ। ਕੱਦੂ ਵਿਕੀ ਜਾਂਦੇ ਆ ਜੀ ਪੰਦਰਾਂ ਵੀਹ ਰੁਪਈਏ, ਕੱਦੂਆਂ ਦਾ ਰੇਟ ਪੰਦਰਾਂ ਵੀਹ ਰੁਪਈਏ ਆ। ਤੇ ਗਾਂਹ ਗਏ ਜੀ ਚੂਚੂ, ਚੂਚੂ ਉਹ ਸਾਹਮਣੇ ਪਏ ਆ, ਚੂਚੂ ਵਿਕੀ ਜਾਂਦੇ ਆ ਜੀ ਅੱਠ ਤੋਂ ਦਸ ਰੁਪਈਏ ਚੂਚੂ ਦਾ ਰੇਟ ਆ, ਦੇਖ ਸਕਦੇ ਚੂਚੂ। ਤੇ ਭੜਥੇ ਵਾਲੇ ਬਤਾਊਂ ਆ ਜਿਹੜੇ, ਉਹਨਾਂ ਦਾ ਰੇਟ ਹੈਗਾ ਜੀ ਭੜਥੇ ਵਾਲੇ ਬਤਾਊਆਂ ਦਾ ਭੜਥੇ ਵਾਲੇ ਬਤਾਊਆਂ ਦਾ ਰੇਟ ਹੈਗਾ ਜੀ ਸੋਲਾਂ ਤੋਂ ਵੀਹ ਰੁਪਈਏ, ਸੋਲਾਂ ਤੋਂ ਵੀਹ ਰੁਪਈਏ ਭੜਥੇ ਵਾਲੇ ਬਤਾਊਂ ਵਿਕੇ ਆ। ਤੇ ਗਾਂਹ ਗਈ ਜੀ ਤੋਰੀ, ਤੋਰੀਆਂ ਦਾ ਰੇਟ ਹੈਗਾ ਜੀ ਪੱਚੀ ਤੋਂ ਤੀਹ ਰੁਪਈਏ, ਤੋਰੀ ਪੱਚੀ ਤੋਂ ਤੀਹ ਰੁਪਈਏ ਵਿਕੀ ਜਾਂਦੀ ਆ। ਟਾਈਮ ਹੋ ਗਿਆ ਜੀ ਪੌਣੇ ਕੁ ਅੱਠ ਵਜੇ ਦਾ। ਤੋਰੀ
ਪੱਚੀ ਹੋਈ ਏ।
ਮਿਰਚ ਆ ਜੀ, ਮਿਰਚ ਦਾ ਰੇਟ ਹੈਗਾ ਜੀ ਵੀਹ ਕੁ ਰੁਪਈਏ, ਪੱਚੀ ਰੁਪਈਏ, ਤੀਹ ਰੁਪਈਏ। ਮਿਰਚ ਵੱਖਰੋ ਵੱਖਰੀ ਜਿੰਨੇ ਤਰ੍ਹਾਂ ਦੀ ਆਉਂਦੀ ਆ, ਜਿਹੜੀ ਮੋਟੀ ਜਿਹੀ ਮਿਰਚ ਆ ਉਹਦਾ ਵੀਹ ਕੁ ਰੁਪਈਏ ਰੇਟ ਆ ਜੀ। ਅਰਬੀ ਆ ਜੀ, ਅਰਬੀ ਵਿਕੀ ਜਾਂਦੀ ਆ ਜੀ ਪੰਦਰਾਂ ਕੁ ਰੁਪਈਏ, ਅਰਬੀ ਪੰਦਰਾਂ ਕੁ ਰੁਪਈਏ। ਭਿੰਡੀ ਵਿਕੀ ਜਾਂਦੀ ਆ ਜੀ, ਭਿੰਡੀ ਪੱਚੀ ਤੋਂ ਤੀਹ ਰੁਪਈਏ। ਕੁਆਲਿਟੀ ਤੁਸੀਂ ਦੇਖ ਸਕਦੇ ਆ। ਇਹਦੇ ਉੱਤੇ ਵੀ ਰੇਟ ਹੈਗਾ ਵਾ, ਉਹ ਨਿੱਕੀ ਭਿੰਡੀ ਦਾ ਉਹ ਚਾਲੀ ਕੁ ਰੁਪਈਏ ਆ ਜੀ। ਗੋਭੀ ਹੈ ਜੀ, ਗੋਭੀ ਵਿਕੀ ਜਾਂਦੀ ਹੈ ਜੀ ਪੰਤਾਲੀ ਤੋਂ ਪੰਜਾਹ ਰੁਪਈਏ, ਗੋਭੀ ਪੰਤਾਲੀ ਤੋਂ ਪੰਜਾਹ ਰੁਪਈਏ। ਆਹ ਭੜਥੇ ਵਾਲੇ ਬਤਾਊਂ ਆ, ਇਹ ਸੋਲਾਂ ਤੋਂ ਵੀਹ ਰੁਪਈਏ ਵਿਕੀ ਜਾਂਦੇ ਆ ਜੀ। ਆਲੂ ਡਾਇਮੰਡ ਦਾ ਕੱਟਾ ਹੈਗਾ ਜੀ ਪੰਜ ਸੌ ਰੁਪਈਏ ਦਾ, ਆਲੂ ਡਾਇਮੰਡ ਦਾ ਕੱਟਾ ਪੰਜ ਸੌ ਰੁਪਈਏ ਦਾ। ਜਿਹੜੀ ਹੈਗੀ ਹੈ ਜੀ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਵਿਕੀ ਜਾਂਦੀ ਹੈ ਜੀ ਪੰਜਾਹ ਤੋਂ ਸੱਠ ਰੁਪਈਏ, ਸ਼ਿਮਲਾ ਮਿਰਚ ਪੰਜਾਹ ਤੋਂ ਸੱਠ ਰੁਪਈਏ। ਟਮਾਟਰ ਪੈਂਹਠ ਤੋਂ ਸੱਤਰ ਰੁਪਈਏ ਟਮਾਟਰਾਂ ਦਾ ਰੇਟ ਹੋ ਗਿਆ ਜੀ, ਪੈਂਹਠ ਤੋਂ ਸੱਤਰ ਰੁਪਈਏ। ਨਿੰਬੂ ਆ ਜਿਹੜੇ, ਨਿੰਬੂ ਪੈਂਤੀ ਚਾਲੀ ਰੁਪਈਏ।
ਨਿੰਬੂ ਪੈਂਤੀ ਚਾਲੀ ਰੁਪਈਏ, ਪਰਮਲ ਵੀਹ ਰੁਪਈਏ, ਪਰਮਲ ਵੀਹ ਰੁਪਈਏ। ਤੇ ਚਾਈਨੀਜ਼ ਖੀਰਾ ਜਿਹੜਾ ਜੀ, ਚਾਈਨੀਜ਼ ਖੀਰਾ ਵਿਕੀ ਜਾਂਦਾ ਜੀ ਪੰਜਾਹ ਪਚਵੰਜਾ ਰੁਪਈਏ। ਤੇ ਕਰੇਲੇ ਦਾ ਰੇਟ ਹੈਗਾ ਜੀ ਚਾਲੀ ਰੁਪਈਏ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਜੀ, ਪੇਜ ਨੂੰ ਫੋਲੋ ਕਰ ਲਿਓ। ਤੇ ਬਾਕੀ ਤੁਹਾਨੂੰ ਗਾਂ ਆੜ੍ਹਤੀਏ ਦਾ ਨੰਬਰ ਵੀ ਦਿੰਦੇ ਜੀ। ਬੋਲੀ ਬਈ ਆੜ੍ਹਤ ਨੰਬਰ।
ਚੁਰਾਨਵੇਂ ਛੇ ਉਨਤਾਲੀ ਜ਼ੀਰੋ ਛੱਤੀ ਅਠਾਈ।
ਇੱਕ ਵਾਰੀ ਹੋਰ ਬੋਲ ਦੇ।
ਚੁਰਾਨਵੇਂ ਛੇ ਉਨਤਾਲੀ ਜ਼ੀਰੋ ਛੱਤੀ ਅਠਾਈ।
ਠੀਕ ਆ, ਜਿਹੜੇ ਭਰਾ ਨੇ ਵੀ ਕੋਈ ਵੀ ਸੌਦਾ ਲੈ ਕੇ ਆਉਣਾ ਵਾ ਤੇ ਚਾਹੇ ਕੋਈ ਵੀ ਸੌਦਾ ਲੈ ਕੇ ਜਾਣਾ ਵਾ ਤੇ ਇੱਥੋਂ ਲਿਆ ਸਕਦੇ ਆ। ਤੇ ਆੜ੍ਹਤ ਕਿੰਨੇ ਨੰਬਰ?
ਤਰੇਹਠ ਨੰਬਰ, ਗੁਰੂ ਤੇਗ ਬਹਾਦਰ,
ਤਰੇਹਠ ਨੰਬਰ, ਤਰੇਹਠ ਨੰਬਰ ਆੜ੍ਹਤ ਗੁਰੂ ਤੇਗ ਬਹਾਦਰ ਜੀ।
ਗੁਰੂ ਤੇਗ ਬਹਾਦਰ।
ਠੀਕ ਹੈ ਜੀ, ਧੰਨਵਾਦ ਜੀ।